ਪੌੜੀ ਤੇਰ੍ਹਵੀਂ। ਪਹਿਲੀ ਪਾਤਸ਼ਾਹੀ ਦੇ ਸਿੱਖਾਂ ਦੀ ਨਾਮਾਵਲੀ। ਤਾਰੂ ਪੋਪਟ ਤਾਰਿਆ, ਗੁਰਮੁਖ ਬਾਲ ਸੁਭਾਏ ਉਦਾਸੀ। ਮੂਲਾ ਕੀੜ ਵਖਾਣੀਐ, ਚਲਤ ਅਚਰਜ ਲੁਭਿਤ ਗੁਰਦਾਸੀ। ਪਿਰਥਾ ਖੇਡਾ ਸੋਇਰੀ, ਚਰਨ ਸਰਨ ਸੁਖ ਸਹਿਜ ਨਿਵਾਸੀ। ਭਲਾ ਰਬਾਬ ਵਜਾਇਂਦਾ, ਮਜਲਸ ਮਰਦਾਨਾ ਮੇਰਾਸੀ। ਪ੍ਰਿਥੀ ਮੱਲ ਸਹਿਗਲ ਭਲਾ, ਰਾਮਾ ਡਿੱਡੀ ਭਗਤ ਅਭਿਆਸੀ। ਦੌਲਤ ਖਾਂ ਲੋਧੀ ਭਲਾ, ਹੋਆ ਜਿੰਦ ਪੀਰ ਅਬਿਨਾਸੀ। ਮਾਲੋ ਮੰਗਾ ਸਿੱਖ ਦੋਏ, ਗੁਰਬਾਣੀ ਰਸ ਰਸਿਕ ਬਿਲਾਸੀ। ਸਨਮੁਖ ਕਾਲੂ ਆਸਤਾਰ, ਗੁਰਬਾਣੀ ਦਰਗਹ ਸਾਬਾਸੀ। ਗੁਰਮਤਿ ਭਾਉ ਭਗਤ ਪਰਗਾਸੀ।